ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਕੌਰ ਆ। ਮੈਂ ਸ਼ੁਬੇਗ ਸਿੰਘ ਦੀ ਵਾਈਫ ਹਾਂ ਔਰ ਮੈਂ ਸ਼ਹਿਰ ਰਹਿੰਦੀ ਹਾਂ ਔਰ ਮੈਂ ਆਮ ਆਦਮੀ ਪਾਰਟੀ ਦੀ ਹਲਕਾ ਕੋਆਰਡੀਨੇਟਰ ਹਾਂ।
ਇਹ ਭੈਣ ਜੀ, ਇੱਕ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋਈ ਸੀ ਜਦੋਂ ਸੀਐਮ ਮੁੱਖ ਮੰਤਰੀ ਸਾਹਿਬ ਫਿਰੋਜ਼ਪੁਰ ਆਏ ਸੀ ਔਰ ਤੁਸੀਂ ਉਹਨਾਂ ਨੂੰ ਆਪਣੀ ਜਿਹੜੀਆਂ ਮੰਗਾਂ ਨੂੰ ਜਾਣੂ ਕਰਵਾ ਰਹੇ ਸੀ ਤੇ ਉੱਥੇ ਉਹ ਵੀ ਭਾਵੁਕ ਹੋ ਗਏ ਤੇ ਤੁਸੀਂ ਵੀ ਭਾਵੁਕ ਹੋ ਗਏ ਤੇ ਦੋਨੋਂ ਰੋਣ ਲੱਗ ਗਏ।
ਹਾਂਜੀ। ਹਾਂਜੀ। ਹਾਂਜੀ।
ਉਹ ਲੋਕਾਂ ਨੇ ਉਹਨੂੰ ਬਹੁਤ ਜ਼ਿਆਦਾ ਵਾਇਰਲ ਕੀਤਾ ਔਰ ਇਹ ਦੱਸਿਆ ਕਿ ਇਹ ਇੱਕ ਆਮ ਆਦਮੀ ਪਾਰਟੀ ਵੱਲੋਂ ਹੀ ਸਾਰਾ ਜਿਹੜਾ ਡਰਾਮਾ ਉਹ ਰਚਿਆ ਗਿਆ ਸੀ।
ਹਾਂ। ਹਾਂਜੀ।
ਐਕਚੁਅਲੀ ਗੱਲ ਕੀ ਸੀ?
ਅਹ ਵੀਰ ਜੀ, ਗੱਲ ਇਹ ਸੀਗੀ ਵੀ ਮੇਰੀ ਡਿਊਟੀ ਲੱਗੀ ਹੋਈ ਹੈ, ਮੈਂ ਬਾਰਾਂ ਸਾਲ ਦੀ ਵਰਕਰ ਹਾਂ, ਮੈਂ ਹਲਕਾ ਕੋਆਰਡੀਨੇਟਰ ਹਾਂ ਅਤੇ ਮੇਰੀ ਇਹਨਾਂ ਪਿੰਡਾਂ ਸਾਰੇ ਵੱਲੇ ਡਿਊਟੀ ਲੱਗੀ, ਮੈਨੂੰ ਹਲਕਾ ਇਹੀ ਮਿਲਿਆ ਹੋਇਆ ਹੈ। ਅਤੇ ਅਸੀਂ ਉਸ ਦਿਨ ਗਏ ਅਤੇ ਸਾਨੂੰ ਉੱਥੇ ਜਾ ਕੇ ਪਤਾ ਲੱਗਿਆ ਕਿ ਵੀ ਇਹ ਭਗਵੰਤ ਮਾਨ ਸਾਹਿਬ ਆ ਰਹੇ ਨੇ। ਅਤੇ ਜਦੋਂ ਅਸੀਂ ਉੱਥੇ ਗਏ ਹਾਂ, ਪੁਲਿਸ ਵਾਲੇ ਨੇ ਮੇਰੇ ਹ- ਗਲ ਦੇ ਵਿੱਚ ਕਾਰਡ ਪਾਇਆ ਹੋਇਆ ਸੀਗਾ ਆਮ ਆਦਮੀ ਪਾਰਟੀ ਦਾ, ਕਿਉਂਕਿ ਮੈਂ ਕਾਰਡ ਪਾ ਕੇ ਜਾਂਦੀ ਹਾਂ ਵੀ ਪਛਾਣ ਹੋ ਸਕੇ। ਅਤੇ ਉਹ ਮੈਂ ਗਈ ਹਾਂ ਅਤੇ ਅਸੀਂ ਉੱਥੇ ਹਵੇਲੀ 'ਤੇ ਚਲੇ ਗਏ ਹਾਂ ਅਤੇ ਉੱਥੇ ਪੁਲਿਸ ਵੀ ਹੈਗੀ, ਸਾਰੇ ਕੁਛ ਹੈਗੇ ਸੀਗੇ। ਅਸੀਂ ਉ- ਉਰਲੇ ਪਾਸੇ ਹੀ ਖੜ੍ਹੇ ਸੀਗੇ, ਅਸੀਂ ਇੱਧਰ ਹੀ ਖੜ੍ਹੇ ਸੀ ਜਿਹੜੇ ਪਾਸੋਂ ਭਗਵੰਤ ਮਾਨ ਨੇ ਗੱਡੀ ਤੋਂ ਉਤਰਨਾ ਸੀਗਾ, ਅਤੇ ਸਾਨੂੰ ਪੁਲਿਸ ਵਾਲਿਆਂ ਨੇ ਪਿੱਛਾ ਧੱਕ ਕੇ ਕਰ ਦਿੱਤਾ ਅਤੇ ਪਿੱਛਾ ਧੱਕ ਕੇ ਕਰਦੇ ਅੱਗੋਂ ਉਹਨਾਂ ਨੇ ਚੈਨ ਬਣਾ ਲਈ ਅਤੇ ਉੱਥੇ ਅਸੀਂ ਪਿੱਛੇ ਦੋਵੇਂ ਜੀ ਖੜੋ ਗਏ ਹਾਂ ਅਤੇ ਹੋਰ ਵੀ ਥੋੜ੍ਹੇ ਬਹੁਤੇ ਲੋਕ ਹੈਗੇ ਸੀਗੇ। ਅਤੇ ਜਦੋਂ ਭਗਵੰਤ ਮਾਨ ਸਾਹਿਬ ਜੀ ਗੱਡੀ ਤੋਂ ਉਤਰੇ ਨੇ ਅਤੇ ਉਤਰ ਕੇ ਉਹਨਾਂ ਦੀ ਨਜ਼ਰ ਮੇਰੇ ਵੱਲ ਪਈ ਹੈ ਅਤੇ ਮੈਨੂੰ ਵੇਖ ਕੇ ਅਤੇ ਉਹ ਨਾ ਪੁਲਿਸ ਵਾਲੇ ਨੂੰ ਕਹਿੰਦੇ, ਹੱਥ ਛੱਡ ਦਿਓ ਅਤੇ ਇਹ ਬੀਬੀ ਨੂੰ ਆਉਣ ਦਿਓ। ਮੈਂ ਸਤਿ ਸ੍ਰੀ ਅਕਾਲ ਬੁਲਾਈ ਉਹਨਾਂ ਨੂੰ ਅਤੇ ਉਹ ਮੇਰੇ ਲਾਗੇ ਆ ਗਏ ਨੇ। ਮੈਂ ਉਹਨਾਂ ਨੂੰ ਵੀਰ ਜੀ ਦੁੱਖ ਦੱਸਿਆ ਹੈ ਕਿ ਅਸੀਂ ਹੜ੍ਹ ਪੀੜਤ ਲੋਕ ਹਾਂ, ਆ ਸਾਡਾ ਜਿਹੜਾ ਹੈ ਬੰਨ੍ਹ ਹੈ, ਉੱਥੋਂ ਹਰੀਕਿਆ ਤੋਂ ਲੈ ਕੇ ਫਾਜ਼ਿਲਕਾ ਤੀਕ ਬੰਨ੍ਹਿਆ ਜਾਵੇ, ਉੱਪਰ ਸੜਕ ਬਣਾਈ ਜਾਵੇ ਤਾਂ ਅਸੀਂ ਡੋਬੇ ਤੋਂ ਬਚ ਸਕਦੇ ਹਾਂ। ਮੈਂ ਹੱਥ ਜੋੜ ਕੇ ਬੇਨਤੀ ਕੀਤੀ ਆ ਔਰ ਮੈਂ ਭਾਵੁਕ ਹੋ ਗਈ ਹਾਂ, ਮੈਂ ਭਾਵੁਕ ਹੋ ਗਈ ਹਾਂ, ਜਿਹਦੇ ਵਿੱਚ ਮੈਂ ਵੀ ਡੁੱਬੀ ਹੋਈ ਹਾਂ, ਜਿਹਦੇ ਵਿੱਚ ਮੈਂ ਵੀ ਡੁੱਬੀ ਹੋਈ ਹਾਂ, ਜਿਹਦੇ 'ਚ ਫਾਜ਼ਿਲਕਾ ਦੁਨੀਆ ਸਾਰੀ ਡੁੱਬੀ ਹੋਈ ਆ। ਅਤੇ ਮੈਂ ਭਾਵੁਕ ਹੋ ਗਈ ਹਾਂ। ਮੈਂ ਗਿਰਦਾਵਰੀਆਂ ਦੀ ਗੱਲ ਕੀਤੀ ਏ, ਉਹ ਸਾਰੇ ਜਿਹੜੇ ਨੇ ਕਹਿੰਦੇ ਸਾਡੀ ਗਿਰਦਾਵਰੀਆਂ ਤੋੜ ਦਿੱਤੀਆਂ ਗਈਆਂ ਨੇ, ਸਾਨੂੰ ਮੁਆਵਜ਼ਾ ਨਹੀਂ ਮਿਲਦਾ। ਅਤੇ ਮੈਂ ਉਹ ਗੱਲ ਰੱਖੀ ਉਹਨਾਂ ਦੇ ਅੱਗੇ ਅਤੇ ਉਹਨਾਂ ਨੇ ਮੈਨੂੰ, ਮੈਂ ਭਾਵੁਕ ਹੋ ਕੇ ਜਦੋਂ ਮੈਂ ਰੋਣ ਲੱਗ ਗਈ ਅਤੇ ਮੇਰੇ ਉਹਨਾਂ ਹੱਥ ਫੜ ਲਏ ਨੇ ਵੀ ਭੈਣੇ ਰੋਣਾ ਨਹੀਂ, ਰੋਣਾ ਨਹੀਂ, ਭੈਣੇ ਰੋਣਾ ਨਹੀਂ। ਇਹਨਾਂ ਨੇ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਇਹਨਾਂ ਨੇ ਮੇਰੀ ਗੱਲ ਚੁੱਕ ਲਈ ਵੀ ਉਹ ਭਗਵੰਤ ਮਾਨ ਦੇ ਗਲ ਲੱਗ ਗਈ। ਮੈਂ ਦੇਖੋ, ਮੈਂ ਚਲੋ ਐਸੀ ਭਾਈਚਾਰੇ ਨਾਲ ਰਾਵਾਂ ਸਿੱਖਾਂ ਦੀ ਹਾਂ, ਅਤੇ ਕੀ ਐਸੀ ਭਾਈਚਾਰਾ ਗੱਲ ਨਹੀਂ ਕਰ ਸਕਦਾ ਭਗਵੰਤ ਮਾਨ ਸਾਹਿਬ ਦੇ ਅੱਗੇ?
ਸਾਨੂੰ ਹੁਕਮ ਨਹੀਂ ਕਿ ਸਾਨੂੰ ਬਾਰਾਂ ਸਾਲ ਹੋ ਗਏ ਨੇ ਪਾਰਟੀ ਦੇ ਵਿੱਚ ਕੰਮ ਕਰਦਿਆਂ ਨੂੰ ਤੇ ਅਸੀਂ ਗੱਲ ਨਹੀਂ ਕਰ ਸਕਦੇ। ਸਾਡੇ ਅਸੀਂ ਰਾਜ ਸਿੱਖ ਆ, ਸਾਡੀ ਨੱਬੇ ਪਰਸੈਂਟ ਜਾਤ ਜਿਹੜੀ ਰਾਵਾਂ ਸਿੱਖਾਂ ਦੀ ਬਾਰਡਰ ਤੇ ਬੈਠੀ ਆ, ਜਿਹੜੀ ਹਰ ਸਾਲ ਡੁੱਬ ਜਾਂਦੀ ਆ। ਮੈਂ ਉਹਨਾਂ ਦੀ ਮੰਗ ਨੂੰ ਵੇਖ ਕੇ, ਉਹਨਾਂ ਦੇ ਦਰਦ ਨੂੰ ਵੇਖ ਕੇ ਮੈਂ ਭਾਵੁਕ ਹੋਈ ਹਾਂ, ਰੋਈ ਹਾਂ ਤੇ ਭਗਵੰਤ ਮਾਨ ਨੇ ਮੈਨੂੰ ਗਲ ਲਾ ਲਿਆ ਵੀ ਬੇਬੇ ਭੈਣ ਨਾ ਰੋ, ਅਸੀਂ ਮਸਲੇ ਹੱਲ ਕਰਾਂਗੇ। ਦੇਖੋ, ਜੇ ਕੋਈ ਮੇਰੀ ਲੋਕਾਂ ਨੇ ਵੀਡੀਓ ਵੀਡੀਓ ਗਲਤ ਵਾਇਰਲ ਕੀਤੀ ਹੈ, ਕਲਿੱਪ ਲਾਇਆ ਹੋਇਆ ਹੈ ਭੈਣ ਜੀ ਨੇ, ਕੀ ਜਿਹੜੇ ਐਸੀ ਭਾਈਚਾਰੇ ਦੇ ਲੋਕ ਨੇ ਉਹ ਕੀ ਕੱਪੜੇ ਨਵੇਂ ਨਹੀਂ ਪਾ ਸਕਦੇ? ਉਹ ਕਲਿੱਪ ਨਹੀਂ ਲਾ ਸਕਦੇ? ਅਸੀਂ ਫੌਜ ਦੇ ਵਿੱਚ ਵੀਹ ਸਾਲ ਰਹੇ ਹਾਂ, ਮੈਂ ਉੱਥੇ ਵੀ ਫੈਸ਼ਨ ਕਰਦੀ ਰਹੀ ਹਾਂ। ਮੇਰੇ ਹੁਣ ਬੱਚੇ ਸਾਰੇ ਸੈਟਲ ਨੇ, ਅਸੀਂ ਦੋਵੇਂ ਜਣੇ ਇੱਥੇ ਹੈਗੇ ਹਾਂ। ਸਾਨੂੰ ਚਾਲੀ ਪੰਜਾਹ ਹਜ਼ਾਰ ਪੈਨਸ਼ਨ ਮਿਲਦੀ ਏ, ਅਸੀਂ ਆਪਦਾ ਵਧੀਆ ਗੁਜ਼ਾਰਾ ਕੀਤੀ ਜਾਂਦੇ ਤੇ ਲੋਕਾਂ ਦੀ ਸੇਵਾ ਕਰਦੇ ਹਾਂ।
ਤੇ ਫਿਰ ਤੁਸੀਂ ਕੀ ਗੱਲ ਕਹੀਏ ਵੀ ਹੜ੍ਹ ਪੀੜਤ, ਤੁਸੀਂ ਕਿਵੇਂ ਹੜ੍ਹ ਪੀੜਤ ਹੋ ਗਏ?
ਵੀਰ ਜੀ, ਸਾਡੀ ਪੈਲੀ ਜ਼ਮੀਨ ਬਸਤੀ ਰਾਮ ਲਾਲ ਬਾਰਾਂ ਕਿੱਲੇ ਸਾਡੀ ਜ਼ਮੀਨ ਆ। ਸਾਡਾ ਝੋਨਾ ਤਾਂ ਇਹਦੋਂ ਪਹਿਲਾਂ ਢਾਈ ਮਹੀਨੇ ਹੀ ਡੁੱਬ ਗਿਆ ਹੈ। ਦਰਿਆ ਬਿਲਕੁਲ ਸਤਲੁਜ ਦੇ ਨਾਲ ਆ ਰਾਮ ਲਾਲ ਬਸਤੀ ਦੇ ਵਿੱਚ। ਮੈਂ ਆਪਣਾ ਦਰਦ ਵੀ ਦੱਸਿਆ ਏ ਤੇ ਮੈਂ ਬਾਰਡਰ, ਪੂਰੀ ਬਾਰਡਰ ਪੱਟੀ ਦਾ ਵੀ ਮੈਂ ਦਰਦ ਦੱਸਿਆ ਵੀ ਅਸੀਂ ਵੀ ਉਹਨਾਂ ਦੇ ਵਿੱਚ ਆਉਣੇ ਆ। ਬਾਰਾਂ ਕਿੱਲੇ ਜ਼ਮੀਨ, ਹੁਣ ਲੋਕ ਤਾਂ ਕਹਿੰਦੇ ਨੇ ਇਹਨਾਂ ਦੀ ਜ਼ਮੀਨ ਕਿੱਥੇ ਆ, ਇਹ ਸ਼ਹਿਰ 'ਚ ਰਹਿੰਦੇ ਨੇ, ਇਹਨਾਂ ਦੀ ਕਰੋੜ ਦੀ ਕੋਠੀ ਆ। ਦੇਖੋ, ਮੇਰੇ ਬੱਚੇ ਤਿੰਨੇ ਸੈਟਲ ਨੇ ਤੇ ਕੋਠੀ ਅਸੀਂ ਨਹੀਂ ਬਣਾ ਸਕਦੇ? ਮੇਰਾ ਆਦਮੀ ਫੌਜ ਵਿੱਚੋਂ ਰਿਟਾਇਰ ਹੋਇਆ ਏ, ਉਹਨੂੰ ਪੈਸੇ ਮਿਲੇ ਨੇ, ਅਸੀਂ ਕੋਠੀ ਨਹੀਂ ਬਣਾ ਸਕਦੇ?
ਇੱਕ ਬੜਾ ਵੀਡੀਓ ਬਾਰ-ਬਾਰ ਗੱਲ ਕੀਤੀ ਵੀ ਤੁਸੀਂ ਝੁਮਕੇ ਪਾਏ ਹੈ, ਕਲਿੱਪ ਲਾਇਆ ਹੈ, ਤੁਸੀਂ ਪਾਰਲਰ ਤੋਂ ਤਿਆਰ ਹੋ ਕੇ ਆਏ ਹੋ, ਇਹ ਸਾਰੀਆਂ ਗੱਲਾਂ ਬਹੁਤ ਜ਼ਿਆਦਾ ਵਾਇਰਲ ਕੀਤੀਆਂ ਗਈਆਂ।
ਹਾਂ ਹਾਂ, ਹਾਂਜੀ।
ਇਹਦੇ ਨਾਲ ਕੀ ਤੁਹਾਨੂੰ ਮਹਿਸੂਸ ਹੋਇਆ?
ਮੈਨੂੰ ਇਹਦੇ ਨਾਲ ਬਹੁਤ ਜ਼ਿਆਦਾ ਧੱਕਾ ਲੱਗਾ ਹੈ। ਮੈਂ ਕੋਈ ਬਿਊਟੀ ਪਾਰਲਰ ਤੋਂ ਤਿਆਰ ਨਹੀਂ ਹੋ ਕੇ ਗਈ। ਮੈਨੂੰ ਜਦੋਂ ਮਰਜ਼ੀ ਆ ਕੇ ਘਰ ਵੇਖ ਸਕਦੇ ਨੇ, ਮੈਂ ਐਵੇਂ ਹੀ ਤਿਆਰ ਹੋ ਕੇ ਰਹਿੰਦੀ ਹਾਂ, ਕਿਉਂਕਿ ਮੈਨੂੰ ਆਦਤ ਬਣੀ ਹੋਈ ਹੈ। ਮੈਂ ਵੀਹ ਸਾਲ ਫੌਜ ਦੇ ਵਿੱਚ ਰਹੀ ਹਾਂ, ਉੱਥੇ ਅਸੀਂ ਜਾਂਦੇ ਰਹੇ ਪਾਰਟੀਆਂ 'ਚ, ਸਾਰਾ ਕੁਛ ਹੁੰਦਾ ਸੀਗਾ, ਮੈਂ ਤਿਆਰ ਹੋ ਕੇ ਹੀ ਰਹਿੰਦੀ ਹਾਂ। ਹੁਣ ਵੀ ਸਾਡੀ ਆਦਤ ਉਹੀ ਬਣੀ ਹੋਈ ਆ। ਦੋਵਾਂ ਜੀਆਂ ਨੇ ਨਹਾ ਧੋ ਕੇ ਅੱਠ ਨੌ ਵਜੇ ਅਸੀਂ ਰੈਡੀ ਹੋ ਜਾਣਾ, ਕੱਪੜੇ ਪਾ ਕੇ, ਜੇ ਕਿਤੇ ਸੁਨੇਹਾ ਆ ਗਿਆ ਤਾਂ ਅਸੀਂ ਚਲੇ ਜਾਣਾ।
ਜੀ, ਕਿੰਨੇ ਸਾਲ ਤੋਂ ਤੁਸੀਂ ਜਿਹੜਾ ਆਪ ਦੇ ਵਿੱਚ ਵਰਕਰ ਦੇ ਤੌਰ ਤੇ ਕੰਮ ਕਰ ਰਹੇ ਹੋ?
ਸਾਨੂੰ ਬਾਰਾਂ ਸਾਲ ਹੋ ਗਏ ਨੇ, ਮਤਲਬ ਤੁਸੀਂ ਆ ਲਾ ਲਓ ਵੀ ਅਸੀਂ ਦੋ ਹਜ਼ਾਰ ਚੌਦਾਂ ਦੇ ਆ, ਦੋ ਹਜ਼ਾਰ ਚੌਦਾਂ ਦੇ ਇਹਦੇ ਵਿੱਚ ਆਏ ਆ। ਪਾਰਟੀ ਨੂੰ ਅਸੀਂ ਖੜਾ ਕੀਤਾ ਏ, ਐਸੀ ਭਾਈਚਾਰੇ ਨੂੰ ਸਾਰੇ 'ਚ ਪ੍ਰਚਾਰ ਕੀਤਾ ਏ ਵੀ ਤੁਸੀਂ ਆਮ ਆਦਮੀ ਪਾਰਟੀ ਇੱਕ ਵਾਰ ਵਰਤੋ, ਉਹਦੀ ਵੇਖੋ ਉਹਦੇ ਕੀ ਨਤੀਜੇ ਨਿਕਲਦੇ ਨੇ, ਤੁਸੀਂ ਉਹਦੇ ਵਿੱਚ ਆਓ। ਅਸੀਂ ਲੋਕਾਂ ਨੂੰ ਕਹਿ ਕਹਿ ਕੇ ਜੋੜਿਆ ਏ ਤੇ ਕੀ ਐਸੇ ਐਸੀ ਭਾਈਚਾਰੇ ਦੀਆਂ ਭੈਣਾਂ ਕੋਈ ਕੰਮ ਨਹੀਂ ਕਰ ਸਕਦੀਆਂ?
ਜਿਹੜੇ ਲੋਕਾਂ ਨੇ ਹੁਣ ਤੁਹਾਡੀ ਵੀਡੀਓ ਵਾਇਰਲ ਕੀਤੀ ਜਾਂ ਗਲਤ ਠਹਿਰਾ ਠਹਿਰਾਇਆ ਗਿਆ ਜਾਂ ਇਹ ਕਿਹਾ ਗਿਆ ਵੀ ਤੁਸੀਂ ਜਾਣਬੁੱਝ ਕੇ ਤੁਹਾਨੂੰ ਖੜਾ ਕੀਤਾ, ਤੁਸੀਂ ਉਹ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਉਹ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਵੀ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਤਵੇ ਲਾਉਂਦੀਆਂ ਨੇ। ਮੈਂ ਤਾਂ ਇੱਕ ਡਿਊਟੀ 'ਤੇ ਗਈ ਸੀਗੀ ਅਤੇ ਡਿਊਟੀ ਵਜੋਂ ਆਪਣੀ ਡਿਊਟੀ ਨਿਭਾ ਰਹੀ ਸੀਗੀ ਅਤੇ ਚੱਲ ਮੈਨੂੰ ਮੌਕਾ ਮਿਲ ਗਿਆ, ਉਹਨੇ ਭਗਵੰਤ ਮਾਨ ਨੇ ਬੁਲਾ ਲਿਆ, ਲੇਡੀਜ਼ ਬਹੁਤ ਘੱਟ ਸੀਗੀ, ਮੈਨੂੰ ਉਹਨੇ ਬੁਲਾ ਲਿਆ ਅਤੇ ਮੈਂ ਉਹਦੇ ਨਾਲ ਗੱਲ ਕਰ ਲਈ। ਮੈਂ ਆਪਦੇ ਘਰ ਵਾਸਤੇ ਗੱਲ ਨਹੀਂ ਰੱਖੀ। ਮੈਂ ਉਸ ਤੋਂ ਲੈ ਕੇ ਹਰੀਕਿਆ ਤੋਂ ਲੈ ਕੇ ਮੈਂ ਫਾਜ਼ਿਲਕਾ ਤੀਕ ਪੂਰੇ ਬੰਨ੍ਹ ਦੀ ਗੱਲ ਰੱਖੀ ਏ ਵੀ ਜੇਕਰ ਸਾਡਾ ਬੰਨ੍ਹ ਬੰਨ੍ਹਿਆ ਜਾਂਦਾ ਏ, ਉੱਤੇ ਉੱਤੇ ਸੜਕ ਬਣੀ ਜਾਂਦੀ ਏ ਅਤੇ ਅਸੀਂ ਨਾ ਹਰ ਸਾਲ ਡੁੱਬਣ ਤੋਂ ਬਚ ਜਾਂਦੇ ਹਾਂ। ਮੈਂ ਇਹੀ ਗੱਲ ਕੀਤੀ ਏ ਅਤੇ ਲੋਕਾਂ ਨੇ ਮੇਰੀ ਗੱਲ ਨੂੰ ਉਲਟ ਕਰ ਲਿਆ। ਮੈਂ ਭੈਣਾਂ ਭਰਾਵੋ ਹੱਥ ਜੋੜਦੀ ਹਾਂ, ਤੁਸੀਂ ਤਾਂ ਮੇਰੇ ਨਾਲ ਸਾਥ ਦਿਓ ਜਿਹੜਾ ਐਸੀ ਭਾਈਚਾਰਾ ਹੈ। ਮੈਂ ਵੀ ਇੱਕ ਰਾਵਾਂ ਸਿੱਖਾਂ ਦੀ ਕੁੜੀ ਆ, ਕਿਸੇ ਦੀ ਭੈਣ ਆ, ਕਿਸੇ ਦੀ ਮਾਂ ਆ, ਹੈਂ, ਅਤੇ ਮੇਰਾ ਤਾਂ ਤੁਸੀਂ ਸਾਥ ਦਿਓ। ਮੈਂ ਤੁਹਾਡੀ ਖਾਤਰ ਇੰਨੀ ਬਦਨਾਮੀ ਕਰਾਈ ਹੈ, ਮੈਂ ਆਪਦਾ ਹੱਕ ਨਹੀਂ ਮੰਗਿਆ, ਮੈਂ ਸਾਰੇ ਬਾਰਡਰ ਪੱਟੀ ਦਾ ਹੱਕ ਮੰਗਿਆ, ਜਿਹਦੇ ਕਰਕੇ ਮੈਂ ਬਹੁਤ ਜ਼ਿਆਦਾ ਸਟਰੈਸ ਲੈ ਕੇ ਅੱਜ ਤਿੰਨ ਦਿਨ ਹੋ ਗਏ ਨੇ ਮੈਂ ਰੋਟੀ ਨਹੀਂ ਖਾਧੀ। ਅਤੇ ਪੱਤਰਕਾਰ ਵੀ ਪਤਾ ਨਹੀਂ ਕਿੱਧਰੋਂ ਆ ਗਿਆ ਅਤੇ ਮੈਂ ਤਾਂ ਸੁੱਤੀ ਪਈ ਸੀ ਅਤੇ ਮੇਰੀ ਉਹਨੇ ਵੀਡੀਓ ਬਣਾਉਣ ਲੱਗ ਗਿਆ।
ਹਾਂਜੀ।
ਮੈਂ ਤਾਂ ਇਹੀ ਆਪਦੇ ਅਸੀਂ ਭਾਈਚਾਰੇ ਬਾਰਡਰ ਪੱਟੀ ਵਾਲਿਆਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ। ਮੈਂ ਹਰੀਕਿਆ ਤੋਂ ਲੈ ਕੇ ਫਾਜ਼ਿਲਕਾ ਤੀਕ ਗੱਲ ਕੀਤੀ ਏ, ਸਾਰਾ ਅਸੀਂ ਚ ਭਾਈਚਾਰਾ ਮੇਰਾ ਸਾਥ ਦਿਓ, ਮੇਰੇ ਹੱਕ 'ਚ ਆਵਾਜ਼ ਉਠਾਓ। ਮੈਂ ਰਾਵਾਂ ਦੀ ਹਾਂ, ਆਪਾਂ ਰਾਹ ਅੱਗੇ ਹੋ ਕੇ ਲੋਕਾਂ ਨਾਲ ਲੜੀਏ ਔਰ ਆਪਾਂ ਜਿੱਤ ਪ੍ਰਾਪਤ ਕਰੀਏ। ਗੱਲ ਕੋਈ ਕਰ ਸਕਦਾ ਹੈ, ਸਾਰੇ ਗੱਲ ਨਹੀਂ ਕਰ ਸਕਦੇ। ਹੁਣ ਮੇਰੀ ਇਹੀ ਬੇਨਤੀ ਆ ਲਾਸਟ ਦੇ ਵਿੱਚ ਕਿ ਰਾਵੋ ਮੇਰੀ ਮਦਦ ਕਰੋ, ਕਿ ਮੈਨੂੰ ਬਦਨਾਮ ਨਾ ਕਰੋ, ਮੇਰੀ ਮਦਦ ਕਰੋ ਔਰ ਮੈਂ ਤੁਹਾਡੀ ਆਵਾਜ਼ ਚੁੱਕਾਂਗੀ, ਉਸ ਆਵਾਜ਼ ਦਾ ਆਪਾਂ ਨੂੰ ਜਵਾਬ ਮਿਲੇਗਾ। Thank you.